ਸੂਰਮਾ ਉਹੀ ਹੈ, ਲੜਦਾ ਜੋ ਧਰਮ ਦੀ ਖਾਤਰ। ਸੂਰਮਾ ਉਹੀ ਹੈ, ਲੜਦਾ ਜੋ ਧਰਮ ਦੀ ਖਾਤਰ। ਲੜਦਾ ਜੋ ਧਰਮ ਦੀ ਖਾਤਰ, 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 ਲੜਦਾ ਜੋ ਧਰਮ ਦੀ ਖਾਤਰ।
ਸੂਰਮਾ ਉਹੀ ਹੈ, ਲੜਦਾ ਜੋ ਧਰਮ ਦੀ ਖਾਤਰ। ਸੂਰਮਾ ਉਹੀ ਹੈ, ਲੜਦਾ ਜੋ ਧਰਮ ਦੀ ਖਾਤਰ।
ਸੂਰਮਾ ਉਹੀ ਹੈ, ਲੜਦਾ ਜੋ ਧਰਮ ਦੀ ਖਾਤਰ। ਸੂਰਮਾ ਉਹੀ ਹੈ, ਲੜਦਾ ਧਰਮ ਦੀ ਖਾਤਰ। ਲੜਦਾ ਜੋ ਧਰਮ ਦੀ ਖਾਤਰ। ਸੂਰਮਾ ਉਹੀ ਹੈ, ਲੜਦਾ ਜੋ ਧਰਮ ਦੀ ਖਾਤਰ।
ਲੜਦਾ ਜੋ ਧਰਮ ਦੀ ਖਾਤਰ, ਲੜਦਾ ਜੋ ਧਰਮ ਦੀ ਖਾਤਰ, ਲੜਦਾ ਜੋ ਧਰਮ ਦੀ ਖਾਤਰ, ਲੜਦਾ ਜੋ ਧਰਮ ਦੀ
ਲੜਦਾ ਜੋ ਧਰਮ ਦੀ ਖਾਤਰ, ਲੜਦਾ ਜੋ ਧਰਮ ਦੀ ਖਾਤਰ, ਲੜਦਾ ਜੋ
ਧਰਮ ਦੀ ਖਾਤਰ।
ਸੂਰਮਾ ਉਹੀ ਹੈ, ਲੜਦਾ ਜੋ ਧਰਮ ਦੀ ਖਾਤਰ। ਸੂਰਮਾ ਉਹੀ ਹੈ, ਲੜਦਾ ਜੋ ਧਰਮ ਦੀ ਖਾਤਰ। ਸੂਰਮਾ ਉਹੀ ਹੈ, ਲੜਦਾ ਜੋ ਧਰਮ ਦੀ ਖਾਤਰ। ਸੂਰਮਾ ਉਹੀ ਹੈ, ਲੜਦਾ ਜੋ ਧਰਮ ਦੀ ਖਾਤਰ।
ਬਾਬਾ ਕਲਗੀਆਂ ਵਾਲਿਆ, ਤੂੰ ਜੋਤ ਅਗੰਮੀ।
ਬਾਬਾ ਕਲਗੀਆਂ ਵਾਲਿਆ, ਤੂੰ ਜੋਤ ਅਗੰਮੀ।
ਤੂੰ ਸਤ ਧਰਮ ਦੀ ਰੱਖ ਲਈ ਤੇ ਸਿਰਾਂ ਦੀ
ਸੰਮੀ। ਤੂੰ ਸਤ ਧਰਮ ਦੀ ਰੱਖ ਲਈ ਸਿਰਾਂ ਦੀ ਸੰਮੀ।
ਤੇਰੇ ਵਰਗਾ ਕੋਈ ਜੰਮ ਲਵੇ, ਜੰਮ ਲਵੇ, ਜੰਮ ਲਵੇ, ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਜੰਮ ਲਵੇ, ਜੰਮ ਲਵੇ, ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਮਾਂ ਅਜੇ ਨਾ ਜੰਮੀ। ਤੇਰੇ ਵਰਗਾ ਪੁੱਤਰ ਕੋਈ ਜੰਮ ਲਵੇ, ਮਾਂ ਅਜੇ ਨਾ ਜੰਮੀ।
ਵਜ੍ਹਾ ਦੇ ਨਾਲ, ਪਿਆਸ ਦੀ ਵਜ੍ਹਾ ਦੇ ਨਾਲ ਚੜ੍ਹਾਈ ਕਰ ਗਏ। ਸਤਿਗੁਰਾਂ ਦੇ ਘੋੜੇ ਚੜ੍ਹਾਈ ਕਰ ਗਏ। ਕਹਿੰਦੇ ਅੰਤ ਜਦੋਂ ਧੰਨ ਬਾਜਾਂ ਵਾਲੇ ਪਾਤਸ਼ਾਹ ਜੀ ਹਾਰੇ ਨਾਨਾ, ਤੇ ਇੱਕ ਰਾਜਨੀਤਿਕ ਪੈਂਤਰਾ ਖੇਡਿਆ ਉਹਨਾਂ ਮੁਗਲਾਂ ਨੇ, ਧਰਮ ਨੂੰ ਵਿੱਚ ਲੈ ਆਂਦਾ। ਤੇ ਜਦੋਂ ਧਰਮ ਦੀ ਗੱਲ ਆ ਜੇ, ਪਤਾ ਵੀ ਧਰਮੀ ਨੇ, ਬਾਜਾਂ ਵਾਲੇ ਪਾਤਸ਼ਾਹ ਧਰਮ ਦੇ ਨਾਂ ਤੇ ਮੰਨ ਜਾਣਗੇ। ਐਸਾ ਧਰਮ ਨੂੰ, ਧਰਮ ਦਾ ਇੱਕ ਐਸਾ ਪਖੰਡ ਬਣਾਇਆ ਉਹਨਾਂ ਨੇ, ਆਟੇ ਦੀ ਗਊ ਬਣਾ ਕੇ, ਆਟੇ ਦੀ ਗਊ ਬਣਾ ਕੇ ਸਤਿਗੁਰੂ ਸੱਚੇ ਪਾਤਸ਼ਾਹ ਵੱਲ ਭੇਜੀ ਕਿ ਅਸੀਂ ਗਊ ਦੀ ਕਸਮ ਖਾਂਦੇ ਹਾਂ। ਉਹ ਕਿਉਂ? ਕਿਉਂਕਿ ਉਹ ਪਹਾੜੀ ਰਾਜੇ ਸਨ, ਜਿਹੜੇ ਪਹਾੜੀ ਰਾਜਿਆਂ ਨੂੰ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਕਿਲ੍ਹੇ ਦੇ ਵਿੱਚੋਂ ਉਹਨਾਂ 52 ਪਹਾੜੀ ਰਾਜਿਆਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਕੱਢ ਕੇ ਲੈ ਕੇ ਆਏ ਸਨ। ਉਹੀ ਪਹਾੜੀ ਰਾਜੇ ਅੱਜ ਮੁਗਲਾਂ ਨਾਲ ਰਲ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਅਨੰਦਪੁਰ ਸਾਹਿਬ ਨੂੰ ਘੇਰਾ ਪਾਇਆ। ਕੁਰਾਨ ਸ਼ਰੀਫ ਦੀਆਂ ਕਸਮਾਂ ਖਾਧੀਆਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਸੰਗਤਾਂ ਨੇ, ਪੰਜ ਸਿੰਘਾਂ ਨੇ ਆ ਕੇ ਬੇਨਤੀ ਕੀਤੀ, ਪਾਤਸ਼ਾਹ, ਇਹ ਕਸਮਾਂ ਖਾਂਦੇ ਨੇ, ਆਪਣੇ ਤੇ ਹਮਲਾ ਨਹੀਂ ਕਰਨਗੇ, ਆਪਾਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਛੱਡ ਦਈਏ। ਧੰਨ ਬਾਜਾਂ ਵਾਲੇ ਪਾਤਸ਼ਾਹ ਜੀ ਨੇ ਇਹ ਫੈਸਲਾ ਕਰ ਲਿਆ ਕਿ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਹੈ। ਛੇ ਪੋਹ ਦੀ ਰਾਤ, ਅੱਧੀ ਰਾਤ ਤੋਂ ਬਾਅਦ ਧੰਨ ਬਾਜਾਂ ਵਾਲੇ ਪਾਤਸ਼ਾਹ ਨਾਲ ਸੰਗਤਾਂ ਨਾਲ ਧੰਨ ਮਾਤਾ ਗੁਜਰ ਕੌਰ, ਚਾਰੋਂ ਸਾਹਿਬਜ਼ਾਦੇ, ਧੰਨ ਮਾਤਾ ਜੀਤਾਂ ਜੀ, ਧੰਨ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਦੇਵਾਂ ਜੀ, ਭਾਈ ਦਇਆ ਸਿੰਘ ਜੀ, ਨਾਲ ਅਨੇਕਾਂ ਸੂਰਮੇ ਧੰਨ ਇਹਨਾਂ ਪਾਰ ਕਰਨ। ਅੱਜ ਸਰਸਾ ਵੀ ਛਾਲਾਂ ਮਾਰਦੀ ਹੈ ਪਿਆਰੇ। ਕਿਉਂ? ਕਹਿੰਦੀ ਸਰਸਾ ਕੀ ਕਹਿੰਦੀ ਹੈ? ਅਨੰਦਪੁਰ ਦਾ ਮਾਲਕ, ਅਨੰਦਪੁਰ ਦਾ ਵਾਸੀ, ਆਨੰਦਾਂ ਦੀ ਪੁਰੀ ਵਾਲਾ ਧੰਨ ਬਾਜਾਂ ਵਾਲੇ ਪਾਤਸ਼ਾਹ ਜੀ ਅੱਜ ਮੇਰੇ 'ਚ ਚਰਨ ਪਾ ਰਹੇ ਨੇ। ਜਿਵੇਂ ਆਪਾਂ ਨੂੰ ਚਾਅ ਹੁੰਦਾ ਨਾ, ਸਾਡੇ ਘਰੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਉਣ, ਅਸੀਂ ਗਲੀਆਂ ਦੇ ਵਿੱਚ ਕਲੀਆਂ ਪਾਉਣੇ ਨੇ, ਫੁੱਲ ਦੀ ਵਾਛੜ ਕਰਦੇ ਹਾਂ, ਫੁੱਲ ਵਿਛਾਉਣੇ ਹਾਂ ਵੀ ਸਾਡੇ ਘਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਨੇ ਆਉਣਾ। ਅੱਜ ਸਰਸਾ ਵੀ ਚਾਵਾਂ ਦੇ ਨਾਲ ਹੁਲਾਰੇ ਮਾਰ ਮਾਰ ਕੇ ਚੱਲਦੀ ਹੈ ਸਰਸਾ ਅੱਜ। ਕਿਉਂ? ਕਹਿੰਦੇ ਮਿਸਤਰੀਆ ਇਹ ਕੀ ਕਰਦਾ? ਕਹਿੰਦੇ ਗੋਡੇ ਆ ਗਏ, ਇਹ ਤੋਂ ਕੰਧ ਵਿੰਗੀ ਹੋਵੇਗੀ। ਕਹਿੰਦੇ ਨਾ ਕੰਧ ਵਿੰਗੀ ਕਰਨੀ ਤੇ ਨਾ ਇੱਟ ਤੋੜਨੀ। ਇਹ ਕੰਧ ਜੁਗੋ ਜੁਗ ਅਟਲ ਰਹਿਣੀ ਤੇ ਸ਼ਹੀਦੀ ਦੀ ਕੰਧ ਹੈ। ਇਸ ਕੰਧ ਦੇ ਵਿੱਚ ਨਾ ਇਹ ਵਿੰਗੀ ਚਾਹੀਦੀ ਤੇ ਨਾ ਇੱਟ ਤੋੜਨੀ। ਕਹਿੰਦੇ ਫੇਰ? ਕਹਿੰਦੇ ਜੇ ਚੱਪਣੀਆਂ ਗੋਡੇ ਆਉਂਦੇ ਨੇ, ਚੱਪਣੀਆਂ ਲਾਹ ਦੇ, ਚੱਪਣੀਆਂ। 7 ਤੇ 9 ਸਾਲ ਦੇ ਸਾਹਿਬਜ਼ਾਦੇ ਇਹ ਗੱਲ ਕਹਿੰਦੇ ਪਿਆਰਿਓ, ਐਵੇਂ ਨਹੀਂ ਧੰਨ ਬਾਬਾ ਜੋਰਾਵਰ ਸਿੰਘ, ਧੰਨ ਬਾਬਾ ਫਤਿਹ ਸਿੰਘ 7 ਤੇ 9 ਸਾਲਾਂ ਦੇ ਨੂੰ ਕਹਿੰਦੇ ਨੇ। ਤੇ ਗੁਰੂ ਸਾਹਿਬ ਨੇ ਜੇ ਨਾਂ ਰੱਖੇ ਸੀ ਨਾ ਪਿਆਰਿਓ, ਕਦੇ ਤਰਤੀਬਵਾਰ ਨਾਂ ਪੜ੍ਹ ਕੇ ਦੇਖਿਓ ਪਿਆਰਿਓ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਕਹਿੰਦੇ ਫਤਿਹ ਕਦੋਂ ਹੁੰਦੀ ਆ? ਜਦੋਂ ਜੋਰਾਵਰ ਹੋਵੇ। ਜੋਰਾਵਰ ਕੌਣ ਹੁੰਦਾ ਹੈ? ਜਦੋਂ ਅੰਦਰ ਜੁਝਾਰਪਣ ਹੋਵੇ। ਤੇ ਜਿਹਦੇ ਅੰਦਰ ਜੁਝਾਰਪਣ ਹੋਵੇ ਨਾ, ਉਹੀ ਜਿੱਤ ਸਕਦਾ ਪਿਆਰੇ। ਉਹ ਅਜਿੱਤ ਹੁੰਦਾ ਹੈ, ਉਹੀ ਜਿੱਤ ਸਕਦਾ। ਜਿੱਤ ਉਹੀ ਸਕਦਾ ਜਿਹੜਾ ਜੁਝਾਰੂ ਹੋਵੇ। ਅਜੀਤ ਸਿੰਘ, ਜੁਝਾਰ ਸਿੰਘ, ਥੱਲੋਂ ਲੱਗ ਜਾਓ ਚਾਹੇ ਉੱਤੋਂ ਪੜ੍ਹ ਕੇ ਦੇਖੋ ਪਿਆਰਿਓ। ਜਿੱਤ ਉਹ ਸਕਦਾ ਜਿਹੜਾ ਜੁਝਾਰੂ ਹੋਵੇ, ਜੁਝਾਰੂ ਉਹ ਬਣ ਸਕਦਾ ਜਿਹੜਾ ਜੋਰਾਵਰ ਹੋਵੇ। ਜੋਰਾਵਰ ਉਹ ਹੋ ਸਕਦਾ ਹੈ, ਉਹ ਜੋਰਾਵਰ ਬਣੂਗਾ, ਉਹਦੀ ਫਤਿਹ ਹੋਊਗੀ ਪਿਆਰਿਓ। ਜਿਹੜਾ ਜੋਰਾਵਰ ਹੋਊਗਾ ਨਾ, ਫਤਿਹ ਵੀ ਉਸੇ ਦੀ ਹੋਣੀ ਹੈ। ਧੰਨ ਬਾਜਾਂ ਵਾਲੇ ਪਾਤਸ਼ਾਹ ਦੇ ਲਾਲਾਂ ਨੇ ਕਹਿੰਦੇ ਚੱਪਣੀਆਂ ਲਾਹ ਦਿਓ, ਖੂਨ ਦੇ ਫੁਹਾਰੇ ਫੁੱਟੇ, ਚੱਪਣੀਆਂ ਤੇ ਤੇਜ਼ੀ ਮਾਰੀ ਮਿਸਤਰੀ ਨੇ। ਤੇ ਪਿਆਰਿਓ, ਜਦੋਂ ਆਈ ਨਾ ਕੰਧ ਛਾਤੀਆਂ ਤੱਕ, ਡਿੱਗ ਪਏ ਥੱਲੇ, ਇੱਟਾਂ ਖਿੱਲਰ ਗਈਆਂ, ਇੱਕ ਪਾਸਾ ਡਿੱਗ ਪਈ। ਕਹਿੰਦੇ ਫਿਰ ਉਹਨਾਂ ਦੀਆਂ ਤਲੀਆਂ ਝੱਸੀਆਂ ਗਈਆਂ, ਫਿਰ ਪੱਟਦੇ ਨਹੀਂ ਉਹਨਾਂ ਨੂੰ, ਮੰਨ ਲਓ ਅਜੇ ਵੀ, ਅਜੇ ਵੀ ਤੁਹਾਡੇ ਰਾਜ ਕਰਾ ਦਿੱਤੇ ਜਾਣਗੇ, ਸਭ ਕੁਝ ਦਿੱਤਾ ਜਾਵੇਗਾ।
ਬਸ ਉਹੀ ਜਵਾਬ ਫਿਰ ਦੇ ਦਿੱਤਾ, ਸਿਰ ਹਿਲਾਤਾ, ਕਹਿੰਦੇ ਜੀ ਇਹ ਬੋਲ ਸਕਦਾ ਕੌਣ ਫੜੂਗਾ ਬਾਜਾਂ ਵਾਲੇ ਪਾਤਸ਼ਾਹ ਦੇ ਲਾਲਾਂ ਵਰਗਾ ਪਿਆਰਿਓ? ਕੈਸੀ ਸਪਿਰਟ ਬਾਜਾਂ ਵਾਲੇ ਪਾਤਸ਼ਾਹ ਜੀ ਨੇ ਭਰੀ ਹੋਵੇਗੀ, ਨਹੀਂ ਕਿਸੇ ਦੀਆਂ ਬਹਾਰਾਂ ਨੂੰ ਸੜਨ ਦਿੱਤਾ। ਤੇ ਭਾਵੇਂ ਆਪਣੇ ਬਾਗ ਵੀਰਾਨ ਹੋ ਗਏ, ਲੱਖਾਂ ਛਾਵਾਂ ਕੀਤੀਆਂ ਲੱਖਾਂ ਪੁੱਤਰਾਂ ਨੂੰ, ਤੇ ਭਾਵੇਂ ਆਪਣੇ ਬਾਗ ਵੀਰਾਨ ਹੋ ਗਏ। ਸਾਰਾ ਕੁਝ ਸਾਡੇ ਤੋਂ ਵਾਰਿਆ ਬਾਜਾਂ ਵਾਲੇ ਪਾਤਸ਼ਾਹ ਜੀ ਨੇ। ਤੇ ਜੇ ਜਦੋਂ ਸਿਰ ਹਿਲਾ ਦਿੱਤਾ, ਕਹਿੰਦੇ ਫਿਰ ਆਵਾਜ਼ ਮਾਰੀ। ਦੋ ਲੁਟੇਰੇ ਕਿਸਮ ਦੇ ਲੋਕ ਸਨ, ਉਹਨਾਂ ਦੋਨਾਂ ਨੂੰ ਕਿਹਾ ਵੀ ਤੁਹਾਡੀ ਸਜ਼ਾਵਾਂ ਮਾਫ ਹੋ ਜਾਣਗੀਆਂ, ਸਜ਼ਾ ਭੁਗਤ ਰਹੇ ਸਨ, ਜੇ ਤੁਸੀਂ ਕਰੋ ਇਹਨਾਂ ਲਾਲਾਂ ਦੀਆਂ ਸਾਹ ਰਗਾਂ ਵੱਢ ਦਿਓ, ਕੋਈ ਮਾਰੋ ਇਹਨਾਂ ਨੂੰ ਆ ਕੇ। ਹੁਣ ਦੇਖੋ, 7 ਤੇ 9 ਸਾਲਾਂ ਦੀ ਉਮਰ ਹੋਵੇ, ਇੰਨੇ ਉਹਨਾਂ ਤੇ ਪਹਿਲਾਂ ਤਸ਼ੱਦਦ ਕੀਤੇ ਗਏ ਹੋਣ, ਜ਼ੁਲਮ ਕੀਤੇ ਗਏ ਹੋਣ, ਤੂਤ ਦੀਆਂ ਸੋਟੀਆਂ ਨਾਲ ਮਾਰਿਆ ਗਿਆ ਹੋਵੇ, ਗਲੇਲਾਂ ਦੇ ਨਾਲ ਸਾਰਾ ਸਰੀਰ ਛੰਨੀ ਕਰ ਦਿੱਤਾ ਗਿਆ ਹੋਵੇ, ਭੁੱਖਣ ਭਾਣੇ ਹੋਣ, ਠੰਡ ਵਿੱਚ ਸਾਰਾ ਸਰੀਰ ਨੀਲਾ ਹੋ ਗਿਆ ਹੋਵੇ, ਉਹਨਾਂ ਦੀਆਂ ਛਾਤੀਆਂ ਤੇ ਬਹਿ ਗਏ ਪਿਆਰਿਓ। ਤੇ ਧੰਨ ਬਾਜਾਂ ਵਾਲੇ ਪਾਤਸ਼ਾਹ ਦੇ ਲਾਲਾਂ ਦੀਆਂ ਸਾਹ ਰਗਾਂ ਵੱਢ ਦਿੱਤੀਆਂ ਉਹਨਾਂ ਨੇ, ਜ਼ਾਲਮਾਂ ਨੇ। ਐਸੇ ਮਹਾਨ ਯੋਧਿਆਂ ਦੀ ਯਾਦ ਵਿੱਚ ਬੈਠੇ ਹਾਂ, ਐਸੇ ਮਹਾਨ ਯੋਧੇ ਧੰਨ ਬਾਜਾਂ ਵਾਲੇ ਪਾਤਸ਼ਾਹ ਜੀ ਦੇ, ਜਿਨ੍ਹਾਂ ਨੇ ਸਾਡੇ ਤੋਂ ਸਰਬੰਸ ਵਾਰ ਦਿੱਤਾ। ਤੇ ਪਿਆਰਿਓ, ਪਰ ਇੱਕ ਗੱਲ ਯਾਦ ਰੱਖਿਓ, ਇਤਿਹਾਸ ਕਦੇ ਪੜ੍ਹ ਕੇ ਵੇਖਿਓ, ਬਾਜਾਂ ਵਾਲੇ ਪਾਤਸ਼ਾਹ ਨੇ ਸਾਡੇ ਤੋਂ ਸਰਬੰਸ ਵਾਰ ਦਿੱਤਾ। ਧੰਨ ਧੰਨ ਬਾਬਾ ਮੋਤੀ ਮਹਿਰਾ ਜੀ, ਜਿਨ੍ਹਾਂ ਨੇ ਬਾਜਾਂ ਵਾਲੇ ਤੋਂ ਸਰਬੰਸ ਵਾਰ ਦਿੱਤਾ। ਇੱਕ ਦੋ ਗਲਾਸ ਦੁੱਧ ਦੇ ਬਦਲੇ ਉਹਨਾਂ ਨੂੰ ਸਜ਼ਾ ਪਤਾ ਕਿਹੜੀ ਮਿਲੀ? 7 ਸਾਲਾਂ ਦਾ ਸੀ ਉਹਨਾਂ ਦਾ ਬੇਟਾ, ਕੋਹਲੂ ਦੇ ਵਿੱਚ ਪੀੜਤਾ, ਜਿਵੇਂ ਗੰਨੇ ਨੂੰ ਪੀੜੀਦਾ ਪਿਆ। 7 ਸਾਲਾਂ ਦੇ ਬੱਚੇ ਨੂੰ ਕੋਹਲੂ ਵਿੱਚ ਦੀ ਪੀੜਤਾ, 70 ਸਾਲਾਂ ਦੀ ਮਾਂ ਨੂੰ ਕੋਹਲੇ ਵਿੱਚ ਦੀ ਪੀੜ ਦਿੱਤਾ, 40 ਸਾਲਾਂ ਦੀ ਘਰ ਵਾਲੀ ਨੂੰ, ਉਹਨੂੰ ਵੀ ਕੋਹਲੂ ਦੇ ਵਿੱਚ ਪੀੜ ਦਿੱਤਾ। ਅੰਤ ਜਦੋਂ ਮੋਤੀ ਮਹਿਰਾ ਨੂੰ ਇਹ ਗੱਲ ਕਹੀ ਸੀ, ਧਰਮ ਪ੍ਰਦੇਸ਼ ਬਾਬਾ ਛੱਡ ਦਿੱਤਾ ਜਾਵੇਗਾ, ਨਹੀਂ ਮੰਨੇ, ਕਹਿੰਦੇ ਮੈਂ ਬਾਜਾਂ ਵਾਲਿਆਂ ਦੇ ਚਰਨਾਂ ਦਾ ਭੰਗਣਾ, ਭਾਵੇਂ ਮੇਰਾ ਰੋਮ ਰੋਮ ਲੇਖੇ ਲੱਗ ਜੇ, ਮੈਂ ਸਿੱਖੀ ਨਹੀਂ ਛੱਡਾਂਗਾ।
ਬੋਲੇ ਸੋ ਨਿਹਾਲ।
ਉਸ ਮਹਾਨ ਯੋਧੇ ਨੇ ਸਿੱਖੀ ਨੂੰ ਕਾਇਮ ਰੱਖਿਆ, ਬਾਜਾਂ ਵਾਲੇ ਦੇ ਪਿਆਰ ਨੂੰ ਕਾਇਮ ਰੱਖਿਆ। ਸਾਰਾ ਸਰਬੰਸ ਅੱਖਾਂ ਦੇ ਸਾਹਮਣੇ, ਸਾਰਾ ਪਰਿਵਾਰ ਕੋਹਲੂ ਵਿੱਚ ਪੀੜਨਾ ਕਰਵਾ ਲਿਆ। ਅੰਤ ਮੋਤੀ ਰਾਮ ਮਹਿਰਾ ਜੀ ਨੂੰ ਵੀ ਕੋਹਲੂ ਵਿੱਚ ਪੀੜ ਦਿੱਤਾ ਗਿਆ ਪਿਆਰਿਓ।
ਇਹ ਸਜ਼ਾਵਾਂ ਮਿਲੀਆਂ, ਜਿਨ੍ਹਾਂ ਨੇ ਸੇਵਾਵਾਂ ਕੀਤੀਆਂ, ਪਰ ਹੱਸ ਕੇ ਕਬੂਲ ਕੀਤੀਆਂ, ਡਰੇ ਨਹੀਂ। ਅੱਜ ਤਾਂ ਅਸੀਂ ਘਰਾਂ ਦੇ ਵਿੱਚ ਬੜੇ ਸੁੱਖਾਂ ਦੀਆਂ ਨੀਂਦਾਂ ਸੌਂਦੇ, ਸਾਡੇ ਕੋਲ ਮਾਇਆ ਪੈਸਾ ਸਭ ਕੁਝ ਸਾਡੇ ਕੋਲ ਹੈ, ਮਰਜ਼ੀ ਦੇ ਜਾਗਦੇ, ਮਰਜ਼ੀ ਦੇ ਖਾਂਦੇ, ਮਰਜ਼ੀ ਦੇ ਪਹਿਨਦੇ ਹਾਂ, ਪਰ ਅੱਜ ਸਿੱਖੀ ਤੋਂ ਦੂਰ ਹਾਂ ਪਿਆਰਿਓ। ਅਰਦਾਸ ਕਰਿਆ ਕਰੋ, ਸੱਚੇ ਪਾਤਸ਼ਾਹ ਸਾਡੇ ਅੰਦਰ ਵੀ ਕਿਤੇ ਕਿਣਕਾ ਮਾਤਰ ਧੰਨ ਬਾਬਾ ਮੋਤੀ ਰਾਮ ਮਹਿਰਾ ਜੀ ਵਰਗੀ ਸਿੱਖੀ ਆ ਜਾਵੇ, ਉਹਨਾਂ ਲਾਲਾਂ ਵਰਗੀ ਸਿੱਖੀ ਆ ਜਾਵੇ, ਸਾਡਾ ਜੀਵਨ ਬਣ ਸਕੇ। ਧੰਨਵਾਦ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਫਿਰ ਸਮਾਂ ਮਿਲਿਆ ਕਿਤੇ, ਦੋ ਦੀਵਾਨ ਚਾਹੀਦੇ ਘੱਟ ਤੋਂ ਘੱਟ। ਜੇਕਰ ਅਸੀਂ ਲਾਲਾਂ ਦੀ ਯਾਦ ਮਨਾਈਏ, ਦੋ ਦੀਵਾਨਾਂ ਵਿੱਚ ਜਾ ਕੇ ਫਿਰ ਕਿਤੇ ਪੂਰਾ ਤਾਂ ਹੋ ਹੀ ਨਹੀਂ ਸਕਦਾ, ਪਰ ਫਿਰ ਵੀ ਕਿਤੇ ਕੁਝ ਨਾ ਕੁਝ ਜਿਹੜਾ ਸਤਿਗੁਰੂ ਦਾ ਇਤਿਹਾਸ ਆਪਾਂ ਸਰਵਣ ਕਰ ਸਕਦੇ ਹਾਂ। ਸਤਿਗੁਰੂ ਗਰੀਬ ਨਵਾਜ ਪਾਤਸ਼ਾਹ ਦੀ ਰਹਿਮਤ ਕਰਨ ਸਾਡੇ ਸਭਨਾਂ ਤੇ। ਬਾਜਾਂ ਵਾਲੇ ਪਾਤਸ਼ਾਹ ਜੀ ਨੇ ਸਾਡੇ ਤੋਂ ਸਾਰਾ ਪਰਿਵਾਰ ਵਾਰ ਕੇ ਸਾਨੂੰ ਸਿੱਖੀ ਦਿੱਤੀ ਹੈ। ਆਓ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣ ਕੇ ਆਪਣਾ ਜੀਵਨ ਨੂੰ ਸਫਲਾ ਕਰੀਏ। ਬਾਜਾਂ ਵਾਲਿਆ ਤੇਰੇ ਹੌਸਲੇ ਸੀ, ਬਾਜਾਂ ਵਾਲਿਆ ਤੇਰੇ ਹੌਸਲੇ ਸੀ, ਅੱਖਾਂ ਸਾਹਮਣੇ ਪੁੱਤ ਸ਼ਹੀਦ ਕਰਵਾ ਦਿੱਤੇ। ਲੋਕੀ ਲੱਭਦੇ ਨੇ ਲਾਲ ਪੱਥਰਾਂ ਚੋਂ, ਗੁਰਾਂ ਪੱਥਰਾਂ ਵਿੱਚ ਲਾਲ ਚਿਣਵਾ ਦਿੱਤੇ। ਐਸੇ ਬਾਜਾਂ ਵਾਲੇ ਪਾਤਸ਼ਾਹ ਦੇ ਚਰਨਾਂ ਦੇ ਭੰਵਰੇ ਬਣੀਏ ਪਿਆਰੇ, ਗੁਰੂ ਤੋਂ ਬਖਸ਼ੀਆਂ, ਗੁਰੂ ਤੋਂ ਰਹਿਮਤ ਲਈਏ। ਆਓ ਆਨੰਦ ਸਾਹਿਬ ਦਾ ਪਾਠ, ਅਰਦਾਸ ਬੇਨਤੀ ਕਰੀਏ ਭਾਈ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ, ਮੁਖ ਉਜਲ ਸਦਾ ਸੁਖੀ, ਨਾਨਕ ਸਿਮਰਤ ਏਕ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਮੈਂ ਬੇਨਤੀ ਕਰਦਿਆਂ ਪਹਿਲਾਂ ਕਿ ਦਾਸਾਂ ਨੇ ਇਸ ਤੋਂ ਬਾਅਦ 11:15 ਵਜੇ ਦਾ ਟਾਈਮ ਡੱਬਵਾਲੀ ਮਲਕੋਕੀ ਹੈ ਪਹੁੰਚਣਾ, ਆਨੰਦ ਸਾਹਿਬ ਪੜ੍ਹ ਕੇ ਅਸੀਂ ਜਾਵਾਂਗੇ। ਸੰਗਤ ਔਰ ਗੁਰੂ ਸਾਹਿਬ ਬਖਸ਼ਣ ਯੋਗ ਨੇ, ਕਿਉਂਕਿ ਸੇਵਾ ਵਿੱਚ ਜਾਣਾ ਤਾਂ ਜਾਣਾ, ਨਹੀਂ ਤਾਂ ਸਾਡਾ ਫਰਜ਼ ਨਹੀਂ ਬਣਦਾ ਜਾਣਾ। ਪਰ ਗੁਰੂ ਅੱਗੇ ਅਰਦਾਸ ਕਰਿਓ ਕਿ ਜਥਾ ਇਸੇ ਤਰ੍ਹਾਂ ਉਸ ਵਾਹਿਗੁਰੂ ਪਰਮਾਤਮਾ ਦੇ ਬਾਜਾਂ ਵਾਲੇ ਦੇ
ਸੂਤਰਧਾਰੀ, ਤੁਮ ਤੇ ਹੋਇ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੋ ਨਾਨਕ ਸਭ ਕੋਈ ਨਾਉ ਨ ਜਾਣੇ ਮੇਰਾ ਵਾਹਿਗੁਰੂ।
ਇਹਨਾਂ ਪਾਰ ਕਰਨ। ਅੱਜ ਸਰਸਾ ਵੀ ਛਾਲਾਂ ਮਾਰਦੀ ਹੈ ਪਿਆਰੇ। ਕਿਉਂ? ਕਹਿੰਦੀ ਸਰਸਾ ਕੀ ਕਹਿੰਦੀ ਹੈ? ਅਨੰਦਪੁਰ ਦਾ ਮਾਲਕ, ਅਨੰਦਪੁਰ ਦਾ ਵਾਸੀ, ਆਨੰਦਾਂ ਦੀ ਪੁਰੀ ਵਾਲਾ, ਧੰਨ ਬਾਜਾਂ ਵਾਲੇ ਪਾਤਸ਼ਾਹ ਜੀ ਅੱਜ ਮੇਰੇ 'ਚ ਚਰਨ ਪਾ ਰਹੇ ਨੇ। ਜਿਵੇਂ ਆਪਾਂ ਨੂੰ ਚਾਅ ਹੁੰਦਾ ਨਾ, ਸਾਡੇ ਘਰੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਉਣ, ਅਸੀਂ ਗਲੀਆਂ ਦੇ ਵਿੱਚ ਕਲੀਆਂ ਪਾਉਣੇ ਨੇ, ਫੁੱਲ ਦੀ ਵਾਛੜ ਕਰਦੇ ਹਾਂ, ਫੁੱਲ ਵਿਛਾਉਣੇ ਹਾਂ ਵੀ ਸਾਡੇ ਘਰ ਧੰਨ ਗੁਰੂ ਗ੍ਰੰਥ ਸਾਹਿਬ
ਜੀ, ਜੋ ਅੱਜ ਆਪਣੇ ਗੁਰਦੁਆਰਾ ਸਿੰਘ ਸਭਾ ਅੱਬੁਲ ਖੁਰਾਣਾ ਦੇ ਵਿੱਚ ਜਿਹੜਾ ਸਮਾਗਮ ਕਰਵਾਇਆ ਗਿਆ ਸੀ, ਕੀ ਕਹਿਣਾ ਚਾਹੋਗੇ?
ਹਾਂਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ ਚਾਰ ਸਾਹਿਬਜ਼ਾਦੇ ਅਤੇ ਸਮੂਹ ਸ਼ਹੀਦ ਸਿੰਘਾਂ ਦੀ ਯਾਦ ਵਿੱਚ ਜੋ ਇਹ ਉਪਰਾਲਾ ਪਿੰਡ ਅੱਬੁਲ ਖੁਰਾਣਾ ਦੀ ਸਾਧ ਸੰਗਤ ਵੱਲੋਂ, ਨੌਜਵਾਨ ਵੀਰਾਂ ਵੱਲੋਂ ਕੀਤਾ ਗਿਆ ਹੈ, ਜੋ ਇਹ ਸਹਿਜ ਪਾਠ ਦੇ ਭੋਗ ਪਾਏ ਗਏ ਹਨ। ਉਪਰੰਤ ਕੀਰਤਨ ਸਮਾਗਮ ਕਰਵਾਇਆ ਗਿਆ ਗੁਰਦੁਆਰਾ ਸ੍ਰੀ ਸਿੰਘ ਸਭਾ ਅੱਬੁਲ ਖੁਰਾਣਾ, ਜੋ ਭਾਈ ਚਰਨਜੀਤ ਸਿੰਘ ਜੀ ਖਾਲਸਾ, ਭਾਈ ਮੰਝ ਭਲਾਈ ਕੇਂਦਰ ਮਲੋਟ ਵਾਲੇ, ਜੋ ਉਹਨਾਂ ਨੇ ਆਪਣੇ ਜਥੇ ਨਾਲ ਕੀਰਤਨ ਦੀ ਸਾਂਝ ਪਾਈ, ਗੁਰੂ ਇਤਿਹਾਸ ਨਾਲ ਸੰਗਤਾਂ ਨੂੰ ਜੋੜਿਆ, ਸਾਹਿਬਜ਼ਾਦਿਆਂ ਦਾ ਇਤਿਹਾਸ ਦੱਸਿਆ। ਤੇ ਅੱਜ ਛੋਟੇ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਹੈ, ਜੋ ਸਰਬੱਤ ਸੰਗਤਾਂ ਵੱਲੋਂ ਸਾਹਿਬਜ਼ਾਦਿਆਂ ਦੀ ਇਸ ਸ਼ਹਾਦਤ ਨੂੰ ਕੋਟੀ ਕੋਟੀ ਲੱਖ ਲੱਖ ਵਾਰ ਪ੍ਰਣਾਮ, ਜੋ ਆਪ ਜੀ ਸਰਬੱਤ ਸੰਗਤਾਂ ਨੇ ਬਹੁਤ ਹੀ ਸਹਿਯੋਗ ਸਦਕਾ ਇਹ ਉਪਰਾਲਾ ਕੀਤਾ। ਸਾਰੀਆਂ ਸੰਗਤਾਂ ਦਾ ਧੰਨਵਾਦ, ਧੰਨਵਾਦ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੇ ਸਦਕਾ ਇਹ ਉਪਰਾਲਾ ਨੇਪਰੇ ਚੜ੍ਹਿਆ। ਹੋਰ ਬੇਨਤੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।